ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਹਰ ਘਰ ਵਿੱਚ ਕੋਈ ਨਾ ਕੋਈ ਬਿਮਾਰ ਰਹਿੰਦਾ ਹੈ। ਕਿਸੇ ਨੂੰ ਦਰਦ ਰਹਿੰਦਾ ਹੈ ਕਿ ਕੋਈ ਦਰਦ ਦੀਆਂ ਪੀੜਾਂ ਨਾਲ ਜੂਝ ਰਿਹਾ ਹੁੰਦਾ ਹੈ, ਕੋਈ ਸਰੀਰਕ ਦਰਦ ਨਾਲ ਤੰਗ ਹੈ, ਕੋਈ ਕਿਸੇ ਦਿਲ ਦੀ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਕੋਈ ਕਿਸੇ ਦਿਲ ਦੀ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਕਿਸੇ ਨੂੰ ਮਨ ਦੀ ਟੈਨਸ਼ਨ ਹੈ, ਉਹ ਹਸਪਤਾਲ ਦੇ ਬਾਰ-ਬਾਰ ਚੱਕਰ ਤੇ ਦਵਾਈ ਦੇ ਖਰਚੇ ਕਰਦਾ ਹੈ। ਸਾਧ ਸੰਗਤ ਜੀ, ਅਸਲ ਦੇ ਵਿੱਚ ਸੁੱਖ ਨਹੀਂ ਮਿਲਦਾ, ਪਰ ਕੀ ਤੁਹਾਨੂੰ ਪਤਾ ਹੈ ਕਿ ਸਾਡੀ ਗੁਰਬਾਣੀ ਵਿੱਚ ਅਜਿਹੇ ਅਨਮੋਲ ਰਤਨ ਲੁਕੇ ਹੋਏ ਹਨ ਜੋ ਹਰ ਕਿਸਮ ਦੇ ਦਰਦਾਂ ਨੂੰ ਦੂਰ ਕਰਨ ਦੀ ਤਾਕਤ ਰੱਖਦੇ ਹਨ। ਗੁਰਬਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਮਨੁੱਖ ਆਪਣੀ ਜ਼ਿੰਦਗੀ ਵਿੱਚ ਕੁਝ ਸਧਾਰਨ ਕੰਮ ਨਿਯਮਤ ਕਰਨਾ ਸ਼ੁਰੂ ਕਰ ਦੇਵੇ ਤਾਂ ਸਿਰਫ ਸਰੀਰ ਦੇ ਦਰਦ ਦੂਰ ਹੋ ਸਕਦੇ ਹਨ, ਸਗੋਂ ਮਨ ਨੂੰ ਵੀ ਅਸਲ ਸੁੱਖ ਮਿਲ ਸਕਦਾ ਹੈ। ਅੱਜ ਅਸੀਂ ਤੁਹਾਡੇ ਨਾਲ ਉਹੀ ਤਿੰਨ ਕੰਮ ਸਾਂਝੇ ਕਰਨ ਜਾ ਰਹੇ ਹਾਂ ਸੰਗਤ ਜੀ, ਜੋ ਗੁਰਬਾਣੀ ਦੇ ਅਨੁਸਾਰ ਹਰ ਮਨੁੱਖ ਨੂੰ ਹਰ ਰੋਜ਼ ਜ਼ਰੂਰ ਕਰਨੇ ਚਾਹੀਦੇ ਹਨ। ਇਹ ਤਿੰਨ ਕੰਮ ਉਹ ਖਜ਼ਾਨਾ ਹਨ ਜਿਨ੍ਹਾਂ ਨਾਲ ਹਰ ਦੁੱਖ ਦੂਰ ਹੋ ਸਕਦਾ ਹੈ ਅਤੇ ਜੀਵਨ ਦੀਆਂ ਖੁਸ਼ੀਆਂ ਅਤੇ ਜੀਵਨ ਖੁਸ਼ੀਆਂ ਨਾਲ ਭਰ ਜਾਂਦਾ ਹੈ। ਕਈ ਵਾਰ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਤੇ ਕਈ ਸਾਖੀਆਂ ਵੀ ਅਜਿਹੀਆਂ ਸੁਣਾਈਆਂ ਹਨ। ਤੁਸੀਂ ਖੁਦ ਵੀ ਫੋਨਾਂ ਦੇ ਉੱਤੇ ਰੀਲਾਂ ਦੇਖੀਆਂ ਹੋਣਗੀਆਂ ਕਿ ਜਿਨ੍ਹਾਂ ਨੂੰ ਡਾਕਟਰ ਵੀ ਜਵਾਬ ਦੇ ਗਏ, ਜਿਨ੍ਹਾਂ ਦਾ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਸੀ ਰੋਗਾਂ ਦਾ, ਉੱਥੇ ਮੇਰੇ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਜਾ ਕੇ ਉਹ ਰੋਗ ਠੀਕ ਹੋ ਗਏ ਹਨ। ਗੂੰਗੇ ਵੀ ਬੋਲਣ ਲੱਗ ਪਏ ਹਨ ਤੇ ਜਿਨ੍ਹਾਂ ਨੂੰ ਦਿਖਦਾ ਨਹੀਂ ਸੀ ਉਹਨਾਂ ਨੂੰ ਦਿਖਣ ਵੀ ਲੱਗ ਪਿਆ। ਕਈ ਅਜਿਹੀਆਂ ਉਦਾਹਰਨਾਂ ਨੇ ਜਿਹੜੀਆਂ ਕਿ ਆਪਾਂ ਨੂੰ ਦੱਸਦੀਆਂ ਹਨ ਕਿ ਗੁਰਬਾਣੀ ਦੇ ਵਿੱਚ ਬਹੁਤ ਵੱਡੀ ਪਾਵਰ ਹੈ। ਮਨੁੱਖ ਦਾ ਸਰੀਰ ਵਾਹਿਗੁਰੂ ਦੀ ਸਭ ਤੋਂ ਵੱਡੀ ਬਖਸ਼ਿਸ਼ ਹੈ। ਇਹ ਸਰੀਰ ਜਿਸ ਦੇ ਨਾਲ ਅਸੀਂ ਨਾਮ ਜਪਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਪਰ ਅਫਸੋਸ ਅੱਜ ਕੱਲ੍ਹ ਮਨੁੱਖ ਦਾ ਸਭ ਤੋਂ ਵੱਡਾ ਦੁੱਖ ਇਹੀ ਸਰੀਰ ਬਣ ਗਿਆ ਹੈ। ਕਿਸੇ ਨੂੰ ਜੋੜਾਂ ਦਾ ਦਰਦ ਰਹਿੰਦਾ ਹੈ, ਕਿਸੇ ਨੂੰ ਪਿੱਠ ਦਾ ਦਰਦ ਰਹਿੰਦਾ ਹੈ, ਕਿਸੇ ਦਾ ਬੁਖਾਰ ਨਹੀਂ ਟੁੱਟਦਾ, ਕਿਸੇ ਨੂੰ ਸ਼ੂਗਰ ਬਹੁਤ ਹੈ, ਕਿਸੇ ਨੂੰ ਸਿਰ ਦਰਦ ਬਹੁਤ ਰਹਿੰਦੀ ਹੈ ਤੇ ਬਿਨਾਂ ਮਤਲਬ ਤੋਂ ਥਕਾਵਟ ਬਹੁਤ ਰਹਿੰਦੀ ਹੈ। ਡਾਕਟਰ ਦੇ ਕੋਲ ਦਵਾਈਆਂ, ਹਸਪਤਾਲ ਦੇ ਵਿੱਚ ਚੱਕਰ ਲਾ ਲਾ ਕੇ ਥੱਕ ਗਏ ਨੇ, ਪਰ ਉਹਨਾਂ ਦਾ ਕਿਤੋਂ ਹੱਲ ਨਹੀਂ ਲੱਭ ਰਿਹਾ। ਇਸ ਦਾ ਕਾਰਨ ਹੈ ਕਿ ਅਸੀਂ ਸਿਰਫ ਦੇ ਰਹੇ ਹਾਂ ਪਰ ਰੂਹ ਨੂੰ ਭੁੱਲ ਗਏ ਹਾਂ। ਰੂਹ ਬਿਨਾਂ ਸਰੀਰ ਦੀ ਕੋਈ ਵੀ ਕਦਰ ਨਹੀਂ। ਗੁਰਬਾਣੀ ਕਹਿੰਦੀ ਹੈ ਕਿ ਬਿਨ ਹਰ ਨਾਮ ਨਹੀਂ ਸੁੱਟਸੀ, ਭਾਈ ਕਿਤੇ ਬਿਰਧ ਪਛ ਮਰੋ। ਜੇਕਰ ਗੁਰਬਾਣੀ ਨੂੰ ਆਪਾਂ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਵਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਦੁੱਖ ਤਕਲੀਫਾਂ ਖਤਮ ਹੋ ਸਕਦੀਆਂ ਹਨ।
ਆਪਾਂ ਹਰ ਰੋਜ਼ ਨਿੱਤ ਨਵੀਂ ਤੋਂ ਨਵੀਂ ਚਮਤਕਾਰ ਦੇਖਦੇ ਹਾਂ, ਸੁਣਦੇ ਹਾਂ, ਕਿੰਨੀਆਂ ਆਪਾਂ ਰੀਲਾਂ ਵੇਖਦੇ ਹਾਂ, ਕਿੰਨੀਆਂ ਆਪਾਂ ਵੀਡੀਓ ਦੇਖਦੇ ਹਾਂ। ਕਦੇ ਕਿਸੇ ਦੇ ਨਾਲ ਗੁਰਬਾਣੀ ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਜਾਂ ਫਿਰ ਕਿਸੇ ਗੁਰੂ ਘਰ ਜਾਣ ਦੇ ਨਾਲ ਵੱਡੇ ਤੋਂ ਵੱਡੇ ਰੋਗ ਠੀਕ ਹੁੰਦੇ ਦੇਖੇ ਹਨ। ਜਦੋਂ ਮਨੁੱਖ ਦਾ ਮਨ ਵਾਹਿਗੁਰੂ ਨਾਲ ਜੁੜਦਾ ਤਾਂ ਰੂਹ ਤਾਜ਼ਗੀ ਮਹਿਸੂਸ ਕਰਦੀ ਹੈ। ਸਭ ਤੋਂ ਪਹਿਲਾਂ ਕੰਮ ਸਾਨੂੰ ਨਾਮ ਜਪਣਾ ਚਾਹੀਦਾ ਹੈ। ਹਰ ਰੋਜ਼ ਆਪਣੀ ਜੀਭ ਦੇ ਨਾਲ ਜੇਕਰ ਅਸੀਂ ਨਾਮ ਜਪਣਾ ਹਰ ਰੋਜ਼ ਸ਼ੁਰੂ ਕਰਾਂਗੇ, ਅਸੀਂ ਭਾਵੇਂ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਹੋਈਏ, ਭਾਵੇਂ ਅਸੀਂ ਸਿੱਖ ਹਾਂ, ਈਸਾਈ ਹਾਂ, ਹਿੰਦੂ ਹਾਂ, ਮੁਸਲਮਾਨ ਹਾਂ, ਅਸੀਂ ਆਪਣੇ ਗੁਰਮੰਤਰ ਨੂੰ ਹਮੇਸ਼ਾ ਆਪਣੀ ਜ਼ਿੰਦਗੀ ਦਾ ਇੱਕ ਆਧਾਰ ਬਣਾ ਕੇ ਰੱਖੀਏ। ਰਾਮ ਨਾਮ, ਜੇਕਰ ਅਸੀਂ ਰਾਮ ਦਾ ਨਾਮ ਲਵਾਂਗੇ, ਵਾਹਿਗੁਰੂ ਅੱਲਾ ਦਾ ਨਾਮ ਲਵਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖ ਚਲੇ ਜਾਂਦੇ ਹਨ। ਮਨੁੱਖ ਅਕਸਰ ਦਵਾਈਆਂ ਨਾਲ ਦਰਦ ਦੂਰ ਕਰਨਾ ਚਾਹੁੰਦਾ ਹੈ। ਗੁਰਬਾਣੀ ਸਾਨੂੰ ਦੱਸਦੀ ਹੈ ਕਿ ਸਭ ਤੋਂ ਵੱਡੀ ਦਵਾਈ ਤਾਂ ਸਾਡੇ ਵਾਹਿਗੁਰੂ ਦੇ ਨਾਮ ਵਿੱਚ ਹੈ। ਜਦੋਂ ਤੁਸੀਂ ਹਰ ਸਵੇਰੇ ਅੰਮ੍ਰਿਤ ਵੇਲੇ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹੋ ਤਾਂ ਮਨ ਦੀ ਗੜਬੜ ਦੂਰ ਹੋ ਜਾਂਦੀ ਹੈ। ਪਹਿਲਾਂ ਪਹਿਲਾਂ ਤਾਂ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ, ਤੁਸੀਂ ਕੁਝ ਟਾਈਮ, ਕੁਝ ਮਹੀਨੇ ਇਹ ਮੰਤਰ ਕਰਕੇ ਦੇਖੋ, ਤੁਹਾਡੇ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਵੇਗੀ। ਜਦੋਂ ਤੁਸੀਂ ਇਸ ਮੰਤਰ ਨੂੰ ਨਾ ਕਰੋਗੇ ਤਾਂ ਤੁਹਾਨੂੰ ਇੰਝ ਜਾਪੇਗਾ ਕਿ ਜਿਸ ਤਰ੍ਹਾਂ ਕਿ ਤੁਹਾਡਾ ਮਨ ਤੁਹਾਡਾ ਸਰੀਰ ਦੀ ਥਕਾਵਟ ਮੰਨ ਰਿਹਾ ਹੈ, ਤੁਹਾਡਾ ਸਰੀਰ ਠੀਕ ਨਹੀਂ ਹੈ। ਉਸ ਟਾਈਮ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਮੰਤਰ ਕਰਨਾ ਸ਼ੁਰੂ ਕਰਨਾ। ਵਾਹਿਗੁਰੂ ਜੀ ਵਾਹਿਗੁਰੂ ਜੀ ਨੂੰ ਹਮੇਸ਼ਾ ਆਪਣੀ ਜ਼ੁਬਾਨ 'ਤੇ ਰੱਖਣਾ, ਪਾਠ ਕਰਦਿਆਂ ਵੀ, ਕੰਮ ਕਰਦਿਆਂ ਵੀ। ਜੇਕਰ ਤੁਸੀਂ ਇੰਝ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜੋ ਵੀ ਦੁੱਖ ਰੋਗ ਹਨ ਉਹ ਹੌਲੀ ਹੌਲੀ ਕੱਟਣੇ ਸ਼ੁਰੂ ਹੋ ਜਾਣਗੇ। ਸਰੀਰ ਦੇ ਦਰਦ ਵੀ ਹੌਲੀ ਹੌਲੀ ਕੱਟੇ ਜਾਣਗੇ। ਕਈ ਲੋਕਾਂ ਨੇ ਦੱਸਿਆ ਕਿ sukhmani sahib ਜੀ, japji Sahib ਦੇ ਪਾਠ ਨਾਲ ਉਹਨਾਂ ਦੇ ਸਾਰੇ ਸਰੀਰ ਦੇ ਜਿਹੜੇ ਰੋਗ ਨੇ ਹੌਲੀ ਹੌਲੀ ਖਤਮ ਹੋ ਗਏ। ਇਸ ਦਾ ਇੱਕ ਜੀਵਤ ਉਦਾਹਰਣ ਹੈ ਇੱਕ ਮਾਂ ਜਿਹੜੀ ਕਿ ਮੈਂ ਇੱਕ ਸੱਚੀ ਸੰਗਤ ਜੀ ਇੱਕ ਸੱਚੀ ਕਹਾਣੀ ਦੱਸਦੀ ਹਾਂ। ਕਹਿੰਦੇ ਹਨ ਕਿ ਮੇਰਾ ਜਿਹੜਾ ਬੱਚਾ ਸੀ ਹਮੇਸ਼ਾ ਸਿਰ ਦਰਦ ਦੇ ਨਾਲ ਤੰਗ ਰਹਿੰਦਾ ਸੀ। ਦਵਾਈਆਂ ਨਾਲ ਆਰਾਮ ਥੋੜ੍ਹਾ ਚਿਰ ਆਉਂਦਾ ਸੀ ਅਤੇ ਫਿਰ ਦਰਦ ਵਾਪਸ ਆਉਣੀ ਸ਼ੁਰੂ ਹੋ ਜਾਂਦੀ ਸੀ। ਉਹ ਭੈਣ ਕਹਿੰਦੀ ਕਿ ਇੱਕ ਬਜ਼ੁਰਗ ਨੇ ਉਸ ਨੂੰ ਆਖਿਆ ਕਿ ਹਰ ਰੋਜ਼ ਬੱਚੇ ਦੇ ਸਿਰਹਾਣੇ ਬੈਠ ਕੇ sukhmani sahib ਜੀ ਦੀ ਇੱਕ ਅਸ਼ਟਪਦੀ ਉੱਚੀ ਉੱਚੀ ਆਵਾਜ਼ ਦੇ ਵਿੱਚ ਪੜ੍ਹਿਆ ਕਰ।
ਉਸ ਮਾਂ ਨੇ ਨੇਮ ਦੇ ਨਾਲ ਉਹ ਪੜ੍ਹਨੀ ਸ਼ੁਰੂ ਕਰ ਦਿੱਤੀ। ਉਹ ਭੈਣ ਕਹਿੰਦੀ ਕਿ ਮੈਂ ਖੁਦ ਅੱਖੀਂ ਚਮਤਕਾਰ ਹੁੰਦਾ ਵੇਖਿਆ। ਜਦੋਂ ਮੈਂ ਇਹ ਬਾਣੀ ਅਸ਼ਟਪਦੀ sukhmani sahib ਜੀ ਦੀ ਇਹ ਜਾਪ ਕਰਨਾ ਸ਼ੁਰੂ ਕੀਤਾ ਆਪਣੇ ਬੱਚੇ ਦੇ ਕੋਲ, ਤਾਂ ਕੁਝ ਹਫ਼ਤਿਆਂ ਵਿੱਚ ਮੇਰੇ ਬੱਚੇ ਦਾ ਸਿਰ ਦਰਦ ਬਿਲਕੁਲ ਘਟ ਗਿਆ। ਜਦੋਂ ਮਹੀਨਾ ਲੰਘਿਆ ਤਾਂ ਮੈਂ ਵੇਖਿਆ, ਮੈਂ ਹੈਰਾਨ ਰਹਿ ਗਈ ਕਿ ਮੇਰੇ ਬੱਚੇ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਸੀ, ਉਸ ਦਾ ਸਿਰ ਦਰਦ ਬਿਲਕੁਲ ਖਤਮ ਹੋ ਗਿਆ। ਕੋਈ ਕਹਿੰਦਾ ਸੀ ਇਸ ਨੂੰ ਬ੍ਰੇਨ ਟਿਊਮਰ ਹੈ, ਕੋਈ ਕੁਝ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ। ਮੈਂ ਬਹੁਤ ਡਰਦੀ ਸੀ, ਪਰ ਮੈਂ ਟੈਸਟ ਨਹੀਂ ਸੀ ਕਰਵਾਉਂਦੀ। ਉਹ ਭੈਣ ਕਹਿੰਦੀ ਕਿ ਮੈਨੂੰ ਕਿਸੇ ਜਦੋਂ ਬਜ਼ੁਰਗ ਨੇ sukhmani sahib ਜੀ ਦਾ ਸਹਾਰਾ ਦਿੱਤਾ ਤੇ ਮੈਂ sukhmani sahib ਜੀ ਦਾ ਸਹਾਰਾ ਲਿਆ, ਤਾਂ ਮੇਰੇ ਬੱਚੇ ਦਾ ਜਿਹੜਾ ਦੁੱਖ ਸੀ, ਜੋ ਮੈਂ ਟੈਸਟ ਨਹੀਂ ਕਰਵਾਇਆ, ਤੇ ਉਹ ਦੁੱਖ ਬਿਲਕੁਲ ਹੀ ਗੁਰਬਾਣੀ ਨੇ ਖਤਮ ਕਰ ਦਿੱਤਾ। ਇਹ ਹੈ ਗੁਰਬਾਣੀ ਦੀ ਤਾਕਤ। ਦੂਸਰੀ ਗੱਲ ਕਿ ਸਾਡੇ ਬਜ਼ੁਰਗ ਹਮੇਸ਼ਾ ਤੋਂ ਕਹਿੰਦੇ ਹੁੰਦੇ ਹਨ ਕਿ ਸਾਧ ਸੰਗਤ ਜੀ, ਸਾਡਾ ਮਨੁੱਖੀ ਸਰੀਰ ਸਿਰਫ ਆਪਣੇ ਲਈ ਨਹੀਂ ਬਣਿਆ, ਜਿਹੜੇ ਹੱਥ ਵਾਹਿਗੁਰੂ ਨੇ ਦਿੱਤੇ ਨੇ ਉਹ ਸੇਵਾ ਲਈ ਹਨ। ਜਿਹੜੀ ਦੌਲਤ ਵਾਹਿਗੁਰੂ ਨੇ ਦਿੱਤੀ ਹੈ ਉਹ ਸਿਰਫ ਆਪਣੇ ਖਰਚ ਲਈ ਨਹੀਂ, ਸਗੋਂ ਗਰੀਬਾਂ ਦੀ ਮਦਦ ਦੇ ਲਈ ਵੀ ਹੈ। ਗੁਰਬਾਣੀ ਆਖਦੀ ਹੈ ਕਿ ਜੇ ਅਸੀਂ ਆਪਣੀ ਕਮਾਈ ਵਿੱਚੋਂ ਦਾਨ ਕਰੀਏ ਤਾਂ ਆਪਣੇ ਸਮੇਂ ਦੇ ਵਿੱਚੋਂ ਕੁਝ ਘੰਟੇ ਸੇਵਾ ਲਈ ਕੱਢੀਏ ਤਾਂ ਸਾਡੀ ਜ਼ਿੰਦਗੀ ਦੇ ਬੰਧਨ ਕੱਟਦੇ ਹਨ, ਦੁੱਖ ਦਰਦ ਦੂਰ ਹੋ ਜਾਂਦੇ ਹਨ। ਹੁਣ ਆਪਾਂ ਕਹਾਂਗੇ ਕਿ ਅਸੀਂ ਤਾਂ ਦਾਨ ਪੁੰਨ ਕਿਸ ਤਰ੍ਹਾਂ ਕਰੀਏ। ਦਾਨ ਪੁੰਨ ਮੈਂ ਕੋਈ ਤੁਹਾਨੂੰ ਬਹੁਤਾ ਵੱਡਾ ਨਹੀਂ ਕਹਿ ਰਹੀ। ਤੁਸੀਂ ਆਪਣੇ ਘਰ ਦੇ ਵਿੱਚ ਆਪਣੀ ਰੋਟੀ ਦੇ ਵਿੱਚੋਂ ਕੁਝ ਬੁਰਕੀਆਂ ਬੇਸਹਾਰਾ ਬੇਜ਼ਬਾਨ ਜਾਨਵਰਾਂ ਨੂੰ ਪਾ ਸਕਦੇ ਹੋ। ਇਹ ਵੀ ਬਹੁਤ ਵੱਡਾ ਦਾਨ ਹੈ। ਕਹਿੰਦੇ ਉਹ ਜਾਨਵਰ ਤੁਹਾਡੇ ਘਰ ਦੇ ਵਿੱਚੋਂ ਤੁਹਾਡੇ ਰੋਗ ਤੇ ਕਲੇਸ਼ ਨੂੰ ਖਤਮ ਕਰ ਦਿੰਦੇ ਹਨ। ਉਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਇਸ ਘਰ ਦੇ ਵਿੱਚ ਹਮੇਸ਼ਾ ਬਰਕਤ ਦਾ ਵਾਧਾ ਰਵੇ। ਕੁੱਤਿਆਂ ਨੂੰ ਰੋਟੀ ਜ਼ਰੂਰ ਪਾ ਦਿਆ ਕਰੋ, ਗਊਆਂ ਨੂੰ ਪਾ ਦਿਆ ਕਰੋ ਜਾਂ ਫਿਰ ਛੋਟੇ-ਛੋਟੇ ਪੰਛੀਆਂ ਨੂੰ ਪਾ ਦਿਆ ਕਰੋ। ਇਹ ਵੀ ਬਹੁਤ ਵੱਡਾ ਦਾਨ ਹੈ। ਦੁਨੀਆ ਦਾ ਸਭ ਤੋਂ ਵੱਡਾ ਮਹਾਨ ਦਾਨ ਹੈ ਤੁਹਾਡੇ ਘਰ ਦੇ ਵਿੱਚ ਜੋ ਵੀ ਬਜ਼ੁਰਗ ਹਨ, ਮਾਂ ਬਾਪ, ਦਾਦਾ ਦਾਦੀ, ਉਹਨਾਂ ਦੀ ਲੋੜੀਂਦੀ ਹਰ ਇੱਕ ਚੀਜ਼ ਤੁਸੀਂ ਪੂਰੀ ਕਰ ਦੇਣੀ ਹੈ। ਮਹੀਨੇ ਬਾਅਦ, ਹਫ਼ਤੇ ਬਾਅਦ ਉਹਨਾਂ ਨੂੰ ਜੋ ਵੀ ਚੀਜ਼ ਦੀ ਲੋੜ ਹੈ ਤੁਸੀਂ ਪੂਰੀ ਕਰਕੇ ਦੇਣੀ ਹੈ। ਭਾਵੇਂ ਤੁਸੀਂ ਕਿਤੇ ਵੀ ਦਾਨ ਪੁੰਨ ਨਾ ਕਰੋ, ਭਾਵੇਂ ਤੁਸੀਂ ਕਿਤੇ ਵੀ ਸੇਵਾ ਨਾ ਕਰੋ, ਇਹੀ ਇੱਕ ਸੇਵਾ ਘਰ ਦੇ ਵਿੱਚ ਕਰਦੇ ਰਹੋ, ਤੁਹਾਡੀ ਜ਼ਿੰਦਗੀ ਦੇ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ।
ਇੱਕ ਵਾਰ ਤੁਸੀਂ ਆਪਣੇ ਘਰ ਤੋਂ ਸ਼ੁਰੂ ਕਰੋ ਤੇ ਆਪਣੇ ਮਾਂ-ਬਾਪ, ਆਪਣੇ ਬਜ਼ੁਰਗਾਂ ਦੀ, ਦਾਦਾ ਦਾਦੀ ਦੀ ਘਰ ਦੇ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿਓ। ਦੇਖਣਾ ਤੁਹਾਡੇ ਘਰ ਵਿੱਚ ਕਿਸ ਤਰ੍ਹਾਂ ਖੁਸ਼ਹਾਲੀ ਆਉਂਦੀ ਹੈ, ਬਰਕਤ ਆਉਂਦੀ ਹੈ, ਤੁਹਾਨੂੰ ਕੋਈ ਰੋਗ ਲੱਗ ਹੀ ਨਹੀਂ ਸਕਦਾ। ਬਹੁਤ ਲੋਕਾਂ ਦਾ ਅਨੁਭਵ ਹੈ ਕਿ ਜਦੋਂ ਲੰਗਰ ਦੀ ਸੇਵਾ ਕਰਦੇ ਹਨ, ਜੂਠੇ ਬਰਤਨ ਸਾਫ਼ ਕਰਦੇ ਹਨ, ਗੁਰਦੁਆਰੇ ਦੇ ਆਲੇ ਦੁਆਲੇ ਦੀ ਸਾਫ਼ ਸਫਾਈ ਕਰਦੇ ਹਨ, ਉਹਨਾਂ ਨੂੰ ਅੰਦਰੋਂ ਬੇਹੱਦ ਸੁੱਖ ਮਿਲਦਾ ਹੈ। ਇੱਕ ਵਾਰ ਇੱਕ ਬਜ਼ੁਰਗ ਸਿੱਖ ਸੀ, ਉਹ ਦੱਸਦੇ ਸਨ ਕਿ ਕਈ ਸਾਲਾਂ ਤੋਂ ਉਹਨਾਂ ਦੇ ਪਿੱਠ ਦੇ ਵਿੱਚ ਦਰਦ ਬਹੁਤ ਰਹਿੰਦਾ ਸੀ, ਪਰ ਜਦੋਂ ਉਹਨਾਂ ਨੇ ਹਫ਼ਤੇ ਵਿੱਚ ਇੱਕ ਦਿਨ ਜੁੱਤੀਆਂ ਸਾਫ਼ ਕਰਨ ਦਾ ਨਿਯਮ ਬਣਾਇਆ, ਉਹ ਮਹਿਸੂਸ ਕਰਨ ਲੱਗੇ ਕਿ ਦਰਦ ਘੱਟ ਹੋ ਗਿਆ। ਉਹ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਜਾਂਦੇ, ਜਿੰਨੀ ਵੀ ਸੰਗਤ ਦੀ ਬਾਹਰ ਜੁੱਤੀ ਪਈ ਹੁੰਦੀ ਸੀ, ਉਹਨਾਂ ਨੇ ਉਹ ਜੁੱਤੀ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਜਗ੍ਹਾ 'ਤੇ ਰੱਖ ਦਿਆ ਕਰਨਾ, ਮੁੜ ਕੇ ਮਾਂਜਾ ਲਗਾ ਦਿਆ ਕਰਨਾ, ਮੁੜ ਕੇ ਮਾਂਜਾ ਲਗਾ ਦਿਆ ਕਰਨਾ। ਕਹਿੰਦੇ ਉਹ ਬਜ਼ੁਰਗ ਕਹਿੰਦੇ ਕਿ ਅਸੀਂ ਸ਼ੁਰੂ ਤੋਂ ਹੀ ਆਪਣੇ ਮਾਂ-ਬਾਪ ਨੂੰ ਅਤੇ ਆਪਣੇ ਵੱਡੇ ਵਡੇਰਿਆਂ ਨੂੰ ਇਹੋ ਕਰਦਿਆਂ ਦੇਖਿਆ ਸੀ ਕਿ ਜੇਕਰ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਆਉਣੀ ਜਾਂ ਕੋਈ ਰੋਗ ਆਉਣਾ ਤਾਂ ਗੁਰੂ ਘਰ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿਆ ਕਰੀਏ, ਜਾਂ ਫਿਰ ਦਾਨ ਪੁੰਨ ਕਰਨਾ, ਜਾਂ ਫਿਰ ਵਾਹਿਗੁਰੂ ਮੰਤਰ ਕਰਨਾ ਜਾਂ ਸਿਮਰਨ ਕਰਨਾ ਸ਼ੁਰੂ ਕਰ ਦਿਆ ਕਰਨਾ। ਜੋ ਪਰਮਾਤਮਾ ਨੇ ਦੇਣਾ ਹੈ ਉਹਦਾ ਸ਼ੁਕਰਾਨਾ। ਤੇ ਉਹ ਬਜ਼ੁਰਗ ਕਹਿੰਦੇ ਕਿ ਮੈਂ ਇੰਝ ਹੀ ਮਹਿਸੂਸ ਕੀਤਾ ਕਿ ਮੈਂ ਬੜੀਆਂ ਦਵਾਈਆਂ ਖਾ ਕੇ ਵੇਖ ਲਈਆਂ, ਮੇਰਾ ਬੱਚਾ ਫੌਜ ਦੇ ਵਿੱਚ ਸੀ, ਮੈਂ ਫੌਜ ਦੇ ਥਰੂ ਵੀ ਬਹੁਤ ਇਲਾਜ ਕਰਵਾ ਕੇ ਵੇਖ ਲਿਆ ਸੀ, ਪਰ ਜਦੋਂ ਮੇਰਾ ਦਰਦ ਘੱਟ ਹੀ ਨਹੀਂ ਹੋ ਰਿਹਾ ਸੀ ਤਾਂ ਮੈਂ ਫਿਰ ਗੁਰੂ ਘਰ ਜਾ ਕੇ ਜੁੱਤੀਆਂ ਦੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਇਹ ਮੈਂ ਨੇਮ ਬਣਾ ਲਿਆ ਤੇ ਜਦੋਂ ਮੈਂ ਸਵੇਰ ਵੇਲੇ ਅੰਮ੍ਰਿਤ ਵੇਲੇ ਗੁਰੂ ਘਰ ਜਾਣਾ, ਜਿੰਨੀ ਵੀ ਸੰਗਤ ਆਈ ਹੁੰਦੀ, 4 ਜਾਣੇ, 5 ਜਾਣੇ, 10 ਜਾਣੇ, 2 ਜਾਣੇ, ਮੈਂ ਉਹਨਾਂ ਦੇ ਜੋੜਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਸਾਈਡ ਰੱਖ ਦਿਆ ਕਰਨਾ ਤੇ ਫਿਰ ਮਾਂਜਾ ਲਗਾ ਦਿਆ ਕਰਨਾ। ਕਹਿੰਦੇ ਉਹ ਬਜ਼ੁਰਗ ਖੁਦ ਕਿਹਾ ਕਿ ਮੇਰਾ ਜਿਹੜਾ ਦਰਦ ਸੀ ਉਹ ਬਿਲਕੁਲ ਹੀ ਖਤਮ ਹੋ ਗਿਆ। ਤੀਸਰਾ ਕੰਮ ਜਿਹੜਾ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਪਰਮਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰੋ। ਸਭ ਤੋਂ ਵੱਡਾ ਰੋਗ ਨਿਰਾਸ਼ ਰਹਿਣਾ, ਸ਼ਿਕਾਇਤ ਕਰਨਾ, ਪਰਮਾਤਮਾ ਨੂੰ ਉਲਾਂਭੇ ਦੇਣਾ ਕਿ ਹਾਏ ਰੱਬਾ ਮੈਂ ਤਾਂ ਮਰ ਗਿਆ, ਮੈਨੂੰ ਤਾਂ ਗਰੀਬੀ 'ਚ ਜਨਮ ਦੇ ਦਿੱਤਾ, ਮੇਰੀ ਤਾਂ ਕਿਸਮਤ ਮਾੜੀ ਲਿਖ ਦਿੱਤੀ, ਮੇਰੇ ਨਾਲ ਆਹ ਨਹੀਂ ਹੋਇਆ, ਮੈਨੂੰ ਆਹ ਨਹੀਂ ਮਿਲਿਆ, ਜਾਂ ਮੇਰੇ ਨਾਲ ਆਹ ਹੋ ਰਿਹਾ, ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ। ਪਰ ਦੇਖੋ ਸਾਧ ਸੰਗਤ ਜੀ, ਜੇ ਵਾਹਿਗੁਰੂ ਜੀ ਨੇ ਤੁਹਾਨੂੰ ਸੰਪੂਰਨ ਸਰੀਰ ਦੇ ਕੇ ਦੁਨੀਆ 'ਤੇ ਭੇਜਿਆ, ਗਰੀਬ ਦੇ ਘਰ ਜਨਮ ਦਿੱਤਾ ਤੇ ਗਰੀਬ ਮਰਨਾ ਤੁਹਾਡੇ ਲਈ ਤੁਹਾਡੇ ਆਪਣੇ ਉੱਤੇ ਹੈ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਪੂਰਾ ਸਰੀਰ ਦੇ ਕੇ ਘੱਲਿਆ।
ਉਸ ਸਰੀਰ ਨੂੰ ਆਪਣੀਆਂ ਬਾਹਾਂ ਦੇ ਨਾਲ, ਹੱਥਾਂ ਨਾਲ ਕਿਰਤ ਕਰੋ ਤੇ ਪੂਰੇ ਪਰਿਵਾਰ ਦਾ ਤੇ ਆਪਣੇ ਪਾਲਣ ਪੋਸ਼ਣ ਤੇ ਜੋ ਪਰਮਾਤਮਾ ਨੇ ਸੋਹਣਾ ਸਰੀਰ ਦਿੱਤਾ, ਉਸੇ ਲਈ ਹਰ ਰੋਜ਼ ਸਵੇਰੇ ਸ਼ਾਮ ਸ਼ੁਕਰਾਨਾ ਕਰਨਾ ਕਦੇ ਨਾ ਭੁੱਲਿਓ। ਸਭ ਤੋਂ ਵੱਡਾ ਰੋਗ ਸਾਡਾ ਸ਼ਿਕਾਇਤ ਕਰਨਾ ਹੈ। ਇਹੀ ਰੋਗ ਬਹੁਤ ਸਾਰੇ ਰੋਗਾਂ ਨੂੰ ਸੱਦਾ ਦਿੰਦਾ ਹੈ। ਜੇ ਅਸੀਂ ਸਦਾ ਕਹੀਏ ਕਿ ਮੇਰੇ ਕੋਲ ਇਹ ਨਹੀਂ, ਮੇਰੇ ਨਾਲ ਉਹ ਨਹੀਂ ਹੋਇਆ, ਤਾਂ ਅਸੀਂ ਆਪਣੇ ਮਨ ਨੂੰ ਹਨੇਰੇ ਵਿੱਚ ਰੱਖਦੇ ਹਾਂ। ਹਨੇਰਾ ਮਨੁੱਖ ਦੇ ਸਰੀਰ ਵਿੱਚ ਬਿਮਾਰੀਆਂ ਖਿੱਚਦਾ ਹੈ, ਪਰ ਜੇ ਅਸੀਂ ਹਰ ਦਿਨ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ, ਚਲੋ ਭਾਵੇਂ ਤੁਹਾਨੂੰ ਕਿੰਨੀ ਵੀ ਗਰੀਬੀ ਕਿਉਂ ਨਾ ਦਿੱਤੀ, ਚੰਗੇ ਬੰਦੇ ਨੇ ਕਿਉਂ ਨਹੀਂ ਦਿੱਤੀ, ਚੰਗੇ ਬੰਦੇ ਨਹੀਂ ਦਿੱਤੇ, ਤਾਂ ਤੁਸੀਂ ਸਿਰਫ ਆਪਣੇ ਚੰਗੇ ਸਰੀਰ ਦੇ ਲਈ ਵਾਹਿਗੁਰੂ ਨੂੰ ਅਰਦਾਸ ਕਰਨੀ ਸ਼ੁਰੂ ਕਰ ਦਿਓ ਸ਼ੁਕਰਾਨੇ ਦੀ। ਦੇਖਣਾ ਤੁਹਾਡੇ ਵਿੱਚ ਅੰਦਰੋਂ ਰੌਸ਼ਨੀ ਉਹ ਵਾਹਿਗੁਰੂ ਜੀ ਭਰ ਦੇਣਗੇ। ਤੁਹਾਡਾ ਮਨ ਖੁਸ਼ ਹੋ ਜਾਣਾ ਹੈ, ਤੁਹਾਡਾ ਸਰੀਰ ਤੰਦਰੁਸਤ ਹੋ ਜਾਣਾ ਹੈ। ਵਾਹਿਗੁਰੂ ਜੀ ਦੇ ਨਾਲ ਸਿਰਫ ਤੁਸੀਂ ਸ਼ੁਕਰਾਨਾ ਕਰਨਾ ਹੈ ਤੇ ਸਵੇਰੇ ਸ਼ਾਮ ਕੋਈ ਵੱਖਰੇ ਕਮਰੇ 'ਚ ਬਹਿ ਕੇ, ਕੋਈ ਵੱਖਰੀ ਅਰਦਾਸ ਕਰਕੇ ਨਹੀਂ, ਕੋਈ ਵੱਖਰਾ ਪਾਠ ਕਰਕੇ ਨਹੀਂ, ਸਿਰਫ ਮੂੰਹੋਂ ਇਹੋ ਬੋਲਣਾ ਹੈ ਕਿ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀਓ, ਤੁਹਾਡਾ ਕੋਟਨ ਕੋਟ ਸ਼ੁਕਰਾਨਾ, ਮੈਨੂੰ ਇਹ ਮਨੁੱਖਾ ਦੇਹ ਦਿੱਤੀ, ਤੰਦਰੁਸਤ ਸਰੀਰ ਦਿੱਤਾ। ਇਹੀ ਸ਼ਬਦ ਬੋਲਣਾ ਹੈ। ਇਸੇ ਤਰ੍ਹਾਂ ਇੱਕ ਵਾਰ ਇੱਕ ਸਤਸੰਗ ਵਿੱਚ ਇੱਕ ਮਾਂ ਨੇ ਆਪਣਾ ਅਨੁਭਵ ਸਾਂਝਾ ਕੀਤਾ। ਉਹ ਕਈ ਸਾਲਾਂ ਤੋਂ ਬਿਮਾਰ ਰਹਿੰਦੀ ਸੀ, ਪਰ ਉਸਨੇ ਕਿਹਾ ਕਿ ਜਦੋਂ ਮੈਂ ਹਰ ਰੋਜ਼ ਸ਼ੁਕਰਾਨਾ ਕਰਨਾ ਸ਼ੁਰੂ ਕੀਤਾ, ਵਾਹਿਗੁਰੂ ਤੂੰ ਮੈਨੂੰ ਜ਼ਿੰਦਗੀ ਦਿੱਤੀ ਹੈ, ਮੇਰੇ ਬੱਚੇ ਦਿੱਤੇ, ਤਾਂ ਮੇਰੀ ਬਿਮਾਰੀ ਵੀ ਤੂੰ ਜ਼ਰੂਰ ਸੁਧਾਰ ਲੈ ਕੇ ਬਿਮਾਰੀ ਵੀ ਤੂੰ ਜ਼ਰੂਰ ਠੀਕ ਕਰੇਗਾ। ਡਾਕਟਰ ਵੀ ਕਹਿੰਦੇ ਹੈਰਾਨ ਹੋ ਗਏ ਕਿ ਬਿਨਾਂ ਕਿਸੇ ਵੱਡੀ ਦਵਾਈ ਦੇ ਉਹ ਮਾਤਾ ਦੀ ਸਿਹਤ ਠੀਕ ਹੋ ਗਈ। ਮੈਂ ਕਿਸ ਤਰ੍ਹਾਂ ਤੁਹਾਨੂੰ ਕਿੰਨੀਆਂ ਹੀ ਕੁ ਸਾਖੀਆਂ ਦੱਸਾਂ, ਜਿਨ੍ਹਾਂ ਸਾਖੀਆਂ ਨੂੰ ਸੁਣ ਕੇ ਤੁਹਾਡੇ ਮਨ ਨੂੰ ਮਤਲਬ ਤੁਹਾਡਾ ਮਨ ਮੋਟੀਵੇਟ ਹੋ ਸਕਦਾ ਹੈ। ਕਿਸ ਤਰ੍ਹਾਂ ਗੁਰਬਾਣੀ ਨੇ ਤੁਹਾਡੇ ਦੁੱਖ ਰੋਗ ਠੀਕ ਕੀਤੇ ਨੇ। ਗੁਰਬਾਣੀ ਸਿਰਫ ਇਹ ਤਿੰਨ ਕੰਮ ਕਰਦੇ ਨੇ, ਤਾਂ ਸੇਵਾ, ਸਿਮਰਨ ਤੇ ਸ਼ੁਕਰਾਨਾ। ਇੱਕੋ ਨਾਲ ਮਨੁੱਖ ਨੂੰ ਸਰੀਰਕ, ਮਾਨਸਿਕ ਤੇ ਆਤਮਿਕ ਤੰਦਰੁਸਤੀ ਦਿੰਦੇ ਨੇ। ਕੋਈ ਬਹੁਤੇ ਵੱਡੇ ਵੱਡੇ ਸਿਮਰਨ, ਸਿਰਫ ਵਾਹਿਗੁਰੂ ਵਾਹਿਗੁਰੂ ਹੋਵੇ, ਸੇਵਾ ਹੋਵੇ ਤੇ ਤੁਸੀਂ ਆਪਣੇ ਘਰ ਤੋਂ ਸੇਵਾ ਸ਼ੁਰੂ ਕਰ ਸਕਦੇ ਹੋ ਬਜ਼ੁਰਗਾਂ ਤੋਂ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।